ਪੁਰਾਣੇ ਪਿੰਡ ਦੀ ਸੁਹਾਵਣੀ ਕਹਾਣੀ, ਪੰਜ ਸੌ ਸ਼ਬਦਾਂ। ਇਹ ਗੱਲ ਹੈ ਪੰਜਾਬ ਦੇ ਦਿਲ ਵਿੱਚ ਵਸੇ ਇੱਕ ਪੁਰਾਣੇ ਪਿੰਡ ਦੀ। ਪਿੰਡ ਦਾ ਨਾਂ ਸੀ ਬੀਰਪੁਰ ਖੁਰਦ। ਇਹ ਪਿੰਡ ਇਤਿਹਾਸਕ ਮਹੱਤਵ ਰੱਖਦਾ ਸੀ। ਇੱਥੇ ਹਰ ਥਾਂ ਤੇ ਵਕਤ ਦੇ ਨਿਸ਼ਾਨ ਮਿਲਦੇ ਸਨ: ਮਿੱਟੀ ਦੀਆਂ ਪੱਕੀਆਂ ਗਲੀਆਂ, ਝੁਕੀਆਂ ਛੱਤਾਂ ਵਾਲੇ ਘਰ, ਕੁੰਡੀਆਂ ਵਾਲੀਆਂ ਖਿੜਕੀਆਂ ਅਤੇ ਖੜਕਦੇ ਦਰਵਾਜ਼ੇ। ਪਿੰਡ ਦੀਆਂ ਸਵੇਰਾਂ ਬਹੁਤ ਸੋਹਣੀਆਂ ਹੁੰਦੀਆਂ। ਸਵੇਰੇ ਪੰਜ ਵਜੇ ਮਹਿਲਿਆਂ ਦੇ ਛਾਂਕਿਆਂ ਦੀਆਂ ਆਵਾਜ਼ਾਂ, ਮੂਲੀਆਂ ਦੀਆਂ ਖੜਕਾਂ ਜਦੋਂ ਮਾਪੇ ਖੇਤਾਂ ਵੱਲ ਤੁਰਦੇ, ਤੇ ਸੱਸੀਆਂ ਦੀਆਂ ਦੁਹਾਈਆਂ, ਇਹ ਸਭ ਪਿੰਡ ਦੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਸਨ। ਇਸ ਪਿੰਡ ਦਾ ਕੇਂਦਰ ਸੀ ਇੱਕ ਪੁਰਾਣਾ ਪੇੜ, ਬੋਹੜ ਦਾ ਦਰੱਖਤ, ਜਿਸ ਹੇਠਾਂ ਪਿੰਡ ਦੇ ਵੱਡੇ ਬਜ਼ੁਰਗ ਹਫ਼ਤੇ ਵਿੱਚ ਇੱਕ ਵਾਰੀ ਮਿਲਦੇ। ਉੱਥੇ ਪਿੰਡ ਦੇ ਮੁੱਦੇ ਚਰਚਾ ਹੁੰਦੇ, ਪਰ ਸਿਰਫ ਲੜਾਈ ਲਈ ਨਹੀਂ, ਪਰਮੇਸ਼ਰ ਦੀ ਹਾਜ਼ਰੀ ਵਿੱਚ ਸੱਚਾਈ ਅਤੇ ਇਨਸਾਫ ਲਈ। ਬੀਰਪੁਰ ਖੁਰਦ ਦੀ ਸਭ ਤੋਂ ਖਾਸ ਗੱਲ ਸੀ ਇੱਥੇ ਦੀਆਂ ਰੀਤਾਂ। ਜਿਵੇਂ ਹੀ ਵਿਆਹ ਆਉਂਦਾ, ਪਿੰਡ ਦੇ ਨੌਜਵਾਨ ਘਰ ਘਰ ਜਾਂਦੇ ਤੇ ਗੀਤ ਗਾ ਕੇ ਸਵਾਗਤ ਕਰਦੇ। ਸੰਗਤਾਂ 'ਚ ਲੋੜਵੰਦਾਂ ਲਈ ਰੋਟੀ, ਕੱਪੜੇ ਇਕੱਠੇ ਕਰਨਾ ਆਮ ਸੀ। ਇੱਥੇ ਲੋਕ ਇੱਕ ਦੂਜੇ ਲਈ ਜਿੰਦੇ ਰਹਿੰਦੇ। ਇਸ ਪਿੰਡ ਵਿੱਚ ਰਹਿੰਦੇ ਸਨ ਦਾਦਾ ਨੀਕਾ ਸਿੰਘ। ਉਹ ਪਚਾਸੀ ਸਾਲਾਂ ਦੇ ਹੋ ਚੁੱਕੇ ਸਨ, ਪਰ ਅਜੇ ਵੀ ਹਰ ਸਵੇਰ ਪੰਜ ਵਜੇ ਉੱਠ ਕੇ ਗੁਰਦੁਆਰੇ ਚਲੇ ਜਾਂਦੇ। ਉਹ ਪਿੰਡ ਦੀ ਤਾਰੀਖ ਦੇ ਜਿੰਦੇ ਰੂਪ ਸਨ। ਦਾਦਾ ਜੀ ਨੂੰ ਪਿੰਡ ਦੀ ਹਰ ਇਮਾਰਤ, ਹਰ ਰਸਤੇ ਦੀ ਕਹਾਣੀ ਯਾਦ ਸੀ। ਇੱਕ ਵਾਰ ਪਿੰਡ ਵਿੱਚ ਬਹੁਤ ਵੱਡਾ ਤੂਫਾਨ ਆਇਆ। ਪੱਕੇ ਘਰਾਂ ਦੇ ਛੱਤਾਂ ਵੀ ਉੱਡ ਗਏ, ਪਰ ਲੋਕਾਂ ਨੇ ਦਿਲ ਨਾ ਹਾਰਿਆ। ਦਾਦਾ ਨੀਕਾ ਸਿੰਘ ਨੇ ਸਾਰਿਆਂ ਨੂੰ ਇਕੱਠਾ ਕੀਤਾ, ਬਜ਼ੁਰਗਾਂ ਨੇ ਹੌਸਲਾ ਦਿੱਤਾ ਤੇ ਨੌਜਵਾਨਾਂ ਨੇ ਮਿਹਨਤ ਕਰਕੇ ਪਿੰਡ ਨੂੰ ਮੁੜ ਰੌਣਕ ਵਾਲਾ ਬਣਾ ਦਿੱਤਾ। ਇਸ ਤੂਫਾਨ ਨੇ ਪਿੰਡ ਨੂੰ ਤੋੜਿਆ ਨਹੀਂ, ਸਗੋਂ ਹੋਰ ਵੀ ਮਜ਼ਬੂਤ ਕਰ ਦਿੱਤਾ। ਜਦ ਵੀ ਕੋਈ ਪਰਦੇਸੀ ਆਉਂਦਾ, ਉਹ ਇੱਥੋਂ ਦੀ ਮਿੱਟੀ ਦੀ ਖੁਸ਼ਬੂ, ਲੋਕਾਂ ਦੀ ਬੋਲੀ ਤੇ ਰੀਤਾਂ ਦੀ ਸੋਹਣੀ ਗੂੰਜ ਨਾਲ ਮੋਹ ਜਾਂਦਾ। ਬੀਰਪੁਰ ਖੁਰਦ ਪਿੰਡ ਸਿਰਫ ਇੱਕ ਥਾਂ ਨਹੀਂ ਸੀ, ਇਹ ਇੱਕ ਭਾਵਨਾ ਸੀ, ਪਿਆਰ, ਭਰੋਸੇ ਤੇ ਰਿਵਾਇਤਾਂ ਦੀ। ਅੱਜ ਵੀ ਜਦੋਂ ਕੋਈ ਬਜ਼ੁਰਗ ਉਹ ਪਿੰਡ ਦੀ ਗੱਲ ਕਰਦਾ ਹੈ, ਉਹਦੀ ਅੱਖਾਂ ਵਿੱਚ ਇੱਕ ਚਮਕ ਆ ਜਾਂਦੀ ਹੈ। ਕਿਉਂਕਿ ਇਹ ਪਿੰਡ ਸਿਰਫ ਇਮਾਰਤਾਂ ਦਾ ਸੰਗਠਨ ਨਹੀਂ ਸੀ, ਇਹ ਉਹਨਾਂ ਜ਼ਿੰਦਗੀ ਦੀਆਂ ਕਹਾਣੀਆਂ ਦਾ ਮੰਜ਼ਰ ਸੀ ਜਿੱਥੇ ਪਿਆਰ, ਮਿਹਨਤ ਅਤੇ ਸੰਜੋਗ ਦੀ ਖੁਸ਼ਬੂ ਅਜੇ ਵੀ ਰੂਹ ਨੂੰ ਛੂਹ ਜਾਂਦੀ ਹੈ।
If the beat hits, I'm ready to go. Don't sweat just because I love rap, fuck that. Quick as a flashlight, you know we're gonna bang right. I be filling in the gap on the waxes, getting feedbacks when the culture.